ਸ੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ, ਸਕੱਤਰ ਪੰਜਾਬ, ਭਾਰਤ। ਮੈਂ ਅੱਜ ਮੇਰੇ ਸਾਥੀਆਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਇੱਕ ਸਮਾਜ ਨੂੰ, ਇੱਕ ਮੇਰੇ ਹਿੰਦੂ ਭਾਈਚਾਰੇ ਨੂੰ, ਨਾਲ ਨਾਲ ਜੋ ਵੀ ਸਮਾਜ ਦੇ ਵਿੱਚ ਵਧੀਆ ਲੋਕ ਨੇ, ਜੋ ਸਮਾਜ ਦੀ ਭਲਾਈ ਚਾਹੁੰਦੇ ਨੇਗੇ, ਸਾਰੇ ਵਰਗਾਂ ਨੂੰ ਸੰਚੇਤ ਕਰਨਾ ਚਾਹੁੰਦਾ ਵੀ ਗੁਰੂ ਤੇਗ ਬਹਾਦਰ ਜੀ ਨੇ ਜੋ ਹਿੰਦੂਆਂ ਲਈ ਕੁਰਬਾਨੀ ਕੀਤੀ ਹੈ, ਇਸ ਤੋਂ ਵੱਡੀ ਕੋਈ ਕੁਰਬਾਨੀ ਨਹੀਂ ਹੋ ਸਕਦੀ। ਜੇ ਮੇਰੇ ਗਲ ਦੇ ਵਿੱਚ ਮਾਲਾ ਹੈ, ਮੇਰੇ ਮੱਥੇ ਤੇ ਤਿਲਕ ਹੈ, ਮੇਰੇ ਮੋਢੇ ਤੇ ਜਨੇਊ ਹੈ, ਮੇਰੇ ਸਿਰ ਤੇ ਬੋਦੀ ਹੈ, ਤਾਂ ਉਹ ਕਿਵੇਂ ਹੈ? ਇਹ ਸਿਰਫ ਦੇਣ ਕਿਹਦੀ ਹੈ? ਗੁਰੂ ਤੇਗ ਬਹਾਦਰ ਜੀ ਦੀ ਹੈ। ਸੱਜਣੋ, ਸਾਡੇ ਪਿੰਡ ਮੰਦਿਰ ਬਣਾਇਆ ਸੀ। ਮੰਦਿਰ ਦੇ ਵਿੱਚ ਹੋਰ ਵੀ ਤਿਉਹਾਰ ਮਨਾਉਂਦੇ ਸੀਗੇ, ਪਰ ਜਿੱਦੇ ਗੁਰੂ ਤੇਗ ਬਹਾਦਰ ਜੀ ਦਾ ਚਾਹੇ ਜਨਮ ਦਿਵਸ ਹੁੰਦਾ, ਚਾਹੇ ਸ਼ਹੀਦੀ ਦਿਵਸ ਹੁੰਦਾ, ਉਸ ਦਿਨ ਉਹਨਾਂ ਨੂੰ ਯਾਦ ਕੀਤਾ ਜਾਂਦਾ ਸੀਗਾ। ਚਲੋ, ਹੁਣ ਮੇਰੀ ਉੱਥੇ ਡਿਊਟੀ ਨਹੀਂ, ਇਸ ਲਈ ਮੇਰੇ ਮਨ ਦੇ ਵਿੱਚ ਆਇਆ ਵੀ ਮੈਂ ਅੱਜ ਕੱਲ੍ਹ ਮੋਬਾਈਲਾਂ ਦੇ ਉੱਤੇ ਬਹੁਤ ਦੇਖ ਰਿਹਾ, ਆਪਸੀ ਭੜਕਾਊ ਬਾਜ਼ੀਆਂ ਬਹੁਤ ਜ਼ਿਆਦਾ ਆ ਰਹੀਆਂ ਨੇ। ਸਿੱਖਾਂ ਤੇ ਹਿੰਦੂਆਂ ਦਾ ਤਾਂ ਨਹੁੰ ਤੇ ਮਾਸ ਵਾਲਾ ਰਿਸ਼ਤਾ ਹੈਗਾ। ਪੰਜੇ ਉਂਗਲਾਂ ਕਦੇ ਇਕਸਾਰ ਨਹੀਂ ਹੁੰਦੀਆਂ। ਸਮਾਜ ਦੇ ਵਿੱਚ ਅਸੀਂ ਐਸੇ ਵਰਗ ਦੇ ਵਿੱਚ ਰਹਿੰਦੇ ਹਾਂ ਜਿੱਥੇ ਸਾਨੂੰ ਸਾਰੇ ਚੰਗੇ ਲੱਗਦੇ ਨੇ। ਉੱਥੇ ਸਿੱਖ ਵੀ ਨੇ, ਈਸਾਈ ਵੀ ਨੇ, ਹਿੰਦੂ ਵੀ ਨੇ, ਮੁਸਲਮ ਵੀ ਨੇ। ਸਾਡਾ ਆਪਸੀ ਵਧੀਆ ਭਾਈਚਾਰਾ ਹੈ, ਸਾਨੂੰ ਤਾਂ ਕਿਸੇ ਤੋਂ ਕੋਈ ਦਿੱਕਤ ਨਹੀਂ। ਅਸੀਂ ਉਹਨਾਂ ਦੇ ਪ੍ਰੋਗਰਾਮਾਂ 'ਚ ਜਾਂਦੇ ਹਾਂ, ਉਹ ਸਾਡੇ ਪ੍ਰੋਗਰਾਮਾਂ 'ਚ ਆਉਂਦੇ ਨੇ, ਉਹ ਸਾਡੇ ਨਾਲ ਬਹਿ ਕੇ ਪੂਜਾ ਕਰਾਉਂਦੇ ਨੇ। ਮੈਂ ਉਹਨਾਂ ਦੇ ਮੰਦਰਾਂ ਦੇ ਵਿੱਚ, ਮਸਜਿਦਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਨਾਲ ਜਾਂਦਾ। ਮੈਨੂੰ ਤਾਂ ਕਿਸੇ ਤਰ੍ਹਾਂ ਦੀ ਕਦੇ ਕੋਈ ਦਿੱਕਤ ਆਈ ਨਹੀਂ ਹੈ। ਸਗੋਂ ਸਨਮਾਨ ਹੁੰਦਾ ਹੈ।
ਕੀ ਹੁੰਦਾ? ਸਨਮਾਨ ਹੁੰਦਾ ਹੈਗਾ। ਇਸ ਲਈ ਮੈਂ ਮੇਰੇ ਦੇਖੋ, ਜਿਹੜੇ ਭੜਕਾਊ ਗੱਲਾਂ ਕਰਦੇ ਨੇਗੇ, ਐਂ ਹੋ ਜੂ, ਐਂ ਕਰ ਦਾਂਗੇ, ਫਲਾਣਾ ਕਰ ਦਾਂਗੇ, ਮੈਂ ਉਹਨਾਂ ਤੱਕ ਕੋਈ ਸੁਨੇਹਾ ਨਹੀਂ ਦੇਣਾ ਚਾਹੁੰਦਾ, ਨਾ ਮੈਂ ਜ਼ਰੂਰਤ ਸਮਝਦਾ। ਪਰ ਮੈਂ ਸਮਾਜ ਨੂੰ, ਨਵੀਂ ਪੀੜ੍ਹੀ ਨੂੰ, ਨੌਜਵਾਨਾਂ ਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਵੀ ਕਿਸੇ ਕੱਟੜ ਲੋਕਾਂ ਦੇ ਮਗਰ ਲੱਗ ਕੇ ਕਦੇ ਵੀ ਆਪਦੇ ਦੇਸ਼ ਨੂੰ, ਆਪਦੇ ਭਾਈਚਾਰੇ ਨੂੰ, ਆਪਸੀ ਧਰਮਾਂ ਦੇ ਪਿਆਰ ਨੂੰ ਖਰਾਬ ਨਾ ਕਰੋ। ਇਹਦੇ ਵਿੱਚ ਕੱਟੜਤਾ ਨਾ ਪਾਓ। ਜਿਹਨੇ ਜਿਹਨੂੰ ਮੰਨਣਾ ਉਹਨੂੰ ਮੰਨੇ। ਕਦੇ ਵੀ ਇਹ ਚੀਜ਼ ਨਾ ਸੋਚੋ ਵੀ ਉਹ ਫਲਾਣੇ ਨੂੰ ਮੰਨਦਾ, ਉਹ ਤਾਂ ਉਹ ਧਰਮ ਦਾ, ਮੈਂ ਉਹ ਧਰਮ ਦਾ ਨਹੀਂ। ਸਾਰਿਆਂ ਨੂੰ ਪਹਿਲਾਂ ਇਨਸਾਨੀਅਤ ਹੈ। ਜਿੱਥੇ ਮਰਜ਼ੀ ਚਲੇ ਜਾਓ, ਚਾਹੇ ਗੁਰੂ ਘਰ, ਮੰਦਰ, ਮਸਜਿਦ, ਚਰਚ, ਸਾਰੇ ਉੱਥੇ ਕੀ ਹੁੰਦਾ? ਅੱਲਾ ਵਾਹਿਗੁਰੂ ਹਰੀ ਦਾ ਨਾਮ ਇੱਕ ਹੈ, ਭਰਮਾਂ 'ਚ ਪੈ ਗਈ ਦੁਨੀਆ। ਠੀਕ ਹੈ, ਆਪਾਂ ਜੋ ਪਰਿਵਾਰਾਂ ਦੇ ਵਿੱਚ ਆਪਾਂ ਨੂੰ ਉਸ ਹਿਸਾਬ ਨਾਲ ਚੱਲਣਾ ਪੈਂਦਾ ਹੈ। ਚੱਲੋ, ਆਪਦੀ ਮਾਨ ਮਰਿਆਦਾ 'ਚ ਰਹੋ, ਸਾਰਿਆਂ ਨਾਲ ਪਿਆਰ ਤੇ ਸਤਿਕਾਰ ਸਭ ਦਾ ਕਰੋ, ਪਰ ਕਿਸੇ ਦੇ ਧਰਮ ਬਾਰੇ ਕੋਈ ਗਲਤ ਨਾ ਬੋਲੋ, ਨਾ ਕੋਈ ਐਸਾ ਕੋਈ ਵਿਵਾਦ ਛੇੜੋ ਕਿਸੇ ਹੋਰ ਧਰਮਾਂ ਦੇ ਖਿਲਾਫ ਕਿ ਤੁਹਾਨੂੰ ਉਹ ਪਿਆਰ ਦੀ ਜਗ੍ਹਾ ਨਫ਼ਰਤ ਨਾਲ ਨਾ ਅਗਲਾ ਦੇਖੇ। ਤੁਸੀਂ ਐਸੀ ਮਿਸਾਲ ਬਣੋ ਵੀ ਹਾਂ, ਵੀ ਸਾਨੂੰ ਤਾਂ ਆਹ ਸਿੱਖ ਭਾਈਚਾਰੇ ਤੋਂ, ਆਹ ਮੁਸਲਿਮ ਭਾਈਚਾਰੇ ਤੋਂ, ਆਹ ਹਿੰਦੂ ਭਾਈਚਾਰੇ ਤੋਂ, ਆਹ ਈਸਾਈ ਭਾਈਚਾਰੇ ਤੋਂ ਸਾਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਅਸੀਂ ਤਾਂ ਭਾਈਆਂ ਵਾਂਗੂ ਰਹਿਣੇ ਆਂਗੇ। ਐਸੇ ਵਿਚਾਰਾਂ ਨੂੰ ਸਾਨੂੰ ਰੱਖਣ ਦੀ ਲੋੜ ਹੈ, ਆਉਣ ਵਾਲੀ ਪੀੜ੍ਹੀ ਨੂੰ ਦੱਸਣ ਦੀ ਲੋੜ ਹੈ। ਭੜਕਾਊ ਵਿਚਾਰਾਂ ਤੋਂ ਦੂਰ ਰਹੋ।